ਸਰਸਾ ਨੇ ਮਾਰੇ ਲੋਹੜੇ, ਵਿਛੜੇ ਹੰਸਾਂ ਦੇ ਜੋੜੇ, ਹੋਏ ਸਿੰਘ ਪਾਰਸੀ ਥੋੜੇ, ਨਾ ਕੋਈ ਟਿਕਾਣਾ ਸੀ। ਹੀਰਿਆਂ ਦੀ ਲੜੀ ਟੁੱਟ ਗਈ, ਮੰਨਿਆ ਤੂੰ ਭਾਣਾ ਸੀ, ਵਿਛੜ ਗਏ ਮਨ ਦੇ ਮੋਤੀ। ਜਿੱਥੇ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਨਾ, ਰੰਗਰੇਟੇ ਗੁਰ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਦੇ ਪਰਿਵਾਰ ਦਾ ਵੀ ਵਿਛੋੜਾ ਪਿਆ ਹੈ। ਭਾਈ ਗੁਲਜ਼ਾਰ ਸਿੰਘ ਜੀ, ਭਾਈ ਗੁਰਦਿਆਲ ਸਿੰਘ ਜੀ, ਮਾਤਾ ਪ੍ਰੇਮੋ ਜੀ ਸਰਸਾ ਦੇ ਕੰਢੇ ਤੇ ਸ਼ਹੀਦ ਹੋਏ ਨੇ। ਚਮਕੌਰ ਗੜ੍ਹੀ ਦੀ, ਚਮਕੌਰੇ ਦੀ ਗੜੀ ਦੇ ਅੰਦਰ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਸਰਪ੍ਰਸਤੀ ਦੇ ਹੇਠ ਬਾਬਾ ਜੀਵਨ ਸਿੰਘ ਜੀ ਆਪਣੇ ਦੋ ਸੁਪੁੱਤਰਾਂ ਦੇ ਨਾਲ ਲੜ ਰਹੇ ਨੇ, ਜਿੱਥੇ ਕਲਗੀਧਰ ਸਾਹਿਬ ਜੀ ਆਪਣੇ ਦੋ ਸਾਹਿਬਜ਼ਾਦਿਆਂ ਦੇ ਨਾਲ ਨਾਲ ਲੈ ਕਰਕੇ ਜ਼ੁਲਮ ਦੇ ਨਾਲ ਪਏ ਲੜਦੇ ਨੇ। ਇਸੇ ਜੰਗ ਦੇ ਅੰਦਰ ਉਸੇ ਹੀ ਦਿਨ, ਕਹਿਣ ਤੋਂ ਭਾਵ 8 ਪੋਹ ਵਾਲੇ ਦਿਨ, ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਲਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ ਹੋਈ ਹੈ। ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਨਾਲ ਭਾਈ ਸੁੱਖਾ ਸਿੰਘ ਜੀ ਮੈਦਾਨੇ ਜੰਗ ਦੇ ਵਿੱਚ ਗਏ ਨੇ, ਜਿਹੜੇ ਬੰਦੂਕ ਚਲਾਉਣ ਦੇ ਖਾਸ ਉਸਤਾਦ ਕਵੀ ਭਾਈ ਸੰਤੋਖ ਸਿੰਘ ਨੇ ਲਿਖੇ ਨੇ, ਉਹ ਬਾਬਾ ਜੀਵਨ ਸਿੰਘ ਜੀ ਦੇ ਵੱਡੇ ਸੁਪੁੱਤਰ ਨੇ। ਦੂਸਰੇ ਸੁਪੁੱਤਰ ਭਾਈ ਸੇਵਾ ਸਿੰਘ ਜੀ ਵੀ ਚਮਕੌਰ ਦੀ ਗੜੀ ਦੇ ਅੰਦਰ ਹੀ ਸ਼ਹੀਦ ਹੋਏ ਨੇ। ਇਸੇ ਪ੍ਰਕਾਰ ਬਾਬਾ ਜੀਵਨ ਸਿੰਘ ਜੀ ਦੇ ਭਰਾਤਾ ਜੀ ਤੇ ਬਾਬਾ ਜੀਵਨ ਸਿੰਘ ਜੀ ਆਪ ਅਗਲੇ ਦਿਨ 9 ਪੋਹ ਵਾਲੇ ਦਿਨ ਚਮਕੌਰ ਦੀ ਗੜੀ ਦੇ ਅੰਦਰ ਸ਼ਹਾਦਤਾਂ ਪ੍ਰਾਪਤ ਕਰਦੇ ਨੇ। ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਿਤਾ ਜੀ ਸ਼ਹੀਦ, ਬਾਬਾ ਜੀਵਨ ਸਿੰਘ ਜੀ ਦੇ ਵੀ ਪਿਤਾ ਜੀ ਸ਼ਹੀਦ। ਕਲਗੀਧਰ ਸਾਹਿਬ ਜੀ ਦੇ ਭਰਾ, ਕਹਿਣ ਤੋਂ ਭਾਵ ਪੁੱਤਰ, ਭੂਆ ਦੇ ਪੁੱਤਰ ਸ਼ਹੀਦ ਤੇ ਬਾਬਾ ਜੀਵਨ ਸਿੰਘ ਜੀ ਦੇ ਸਕੇ ਭਰਾਤਾ ਜੀ ਸ਼ਹੀਦ। ਕਲਗੀਧਰ ਸਾਹਿਬ ਜੀ ਦੇ ਚਾਰ ਸਾਹਿਬਜ਼ਾਦੇ ਸ਼ਹੀਦ ਤੇ ਬਾਬਾ ਜੀਵਨ ਸਿੰਘ ਜੀ ਦੇ ਵੀ ਚਾਰ ਪੁੱਤਰ ਸ਼ਹੀਦ। ਕਲਗੀਧਰ ਸਾਹਿਬ ਜੀ ਦੇ ਮਾਤਾ ਜੀ ਸ਼ਹੀਦ। ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਮਾਤਾ ਜੀ ਮਾਤਾ ਗੁਜਰ ਕੌਰ ਜੀ ਸ਼ਹੀਦ ਤੇ ਬਾਬਾ ਜੀਵਨ ਸਿੰਘ ਸਾਹਿਬ ਜੀ ਦੇ ਮਾਤਾ ਪ੍ਰੇਮੋ ਜੀ ਸ਼ਹੀਦ। ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪਣਾ ਸਰਬੰਸ ਪੰਥ ਤੋਂ ਕੁਰਬਾਨ ਕੀਤਾ ਤੇ ਗੁਰੂ ਕੇ ਬੇਟੇ ਨੇ, ਬਾਬਾ ਜੀਵਨ ਸਿੰਘ ਜੀ ਨੇ ਆਪਣਾ ਸਰਬੰਸ ਗੁਰ ਚਰਨਾਂ ਤੋਂ ਕੁਰਬਾਨ ਕੀਤਾ। ਐਸੇ ਰੰਗਰੇਟੇ ਸਿੱਖ, ਸਿਦਕ ਲਪੇਟੇ ਸਿੱਖ ਦੀ ਸ਼ਹਾਦਤ ਦੀ ਯਾਦ ਦੇ ਅੰਦਰ ਸਤਿਗੁਰ ਮਿਲ ਬੈਠੇ ਆ ਖਾਲਸਾ ਜੀ। ਇੱਕ ਸੂਖਮ ਰੂਪ ਦੇ ਅੰਦਰ ਬੇਨਤੀ ਕਰਾਂ, ਅੱਜ ਜੋ ਸਿੱਖੀ ਦਾ ਪਹਿਰਾਵਾ ਪਹਿਨ ਕਰਕੇ ਸਾਡੇ ਪੰਥ ਦੇ ਅੰਦਰ ਵੜ ਚੁੱਕੇ ਦੁਸ਼ਮਣ ਨੇ ਨਾ, ਉਹ ਸੰਪਰਦਾਵਾਂ ਦਾ ਬੜਾ ਵਿਰੋਧ ਕਰਦੇ ਨੇ ਜੀ। ਸੰਪਰਦਾਵਾਂ ਦੀ ਮਰਿਆਦਾ ਆਪੋ ਆਪਣੀ ਹੈ। ਸਭ ਤੋਂ ਜ਼ਿਆਦਾ ਸਰਕਾਰ ਦੇ ਤੇ ਅੰਦਰਲੇ ਦੁਸ਼ਮਣਾਂ ਦੇ ਨਿਸ਼ਾਨੇ ਤੇ ਹੈ ਦਮਦਮੀ ਟਕਸਾਲ, ਕਿਉਂਕਿ ਇਹ ਇੱਕ ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਚਲਾਈ ਹੋਈ, ਹੱਥੋਂ ਵਰੋਸਾਈ ਹੋਈ ਟਕਸਾਲ ਹੈ, ਜਿਸ ਨੇ ਕਦੇ ਦੁਸ਼ਮਣ ਦੇ ਅੱਗੇ, ਜ਼ਬਰ ਦੇ ਅੱਗੇ, ਜ਼ੁਲਮ ਦੇ ਅੱਗੇ, ਜ਼ਰਵਾਣੇ ਦੇ ਅੱਗੇ, ਅਧਰਮੀ ਦੇ ਅੱਗੇ, ਪਾਪ ਦੇ ਅੱਗੇ ਕਦੇ ਸਿਰ ਨਹੀਂ ਝੁਕਾਇਆ। ਇਸ ਕਰਕੇ ਸਭਨਾਂ ਦੇ ਨਿਸ਼ਾਨੇ ਤੇ ਹੈ ਦਮਦਮੀ ਟਕਸਾਲ ਤੇ ਦਮਦਮੀ ਟਕਸਾਲ ਦੀ ਮਰਿਆਦਾ ਸਭਨਾਂ ਨੂੰ ਖਟਕਦੀ ਹੈ, ਸਰਕਾਰ ਨੂੰ ਵੀ ਤੇ ਸਰਕਾਰ ਦੇ ਝੋਲੀ ਚੁੱਕਾਂ ਨੂੰ ਵੀ ਤੇ ਸਿੱਖ ਪੰਥ ਦੇ ਅੰਦਰ ਮੌਜੂਦ ਧਾਰਮਿਕ ਪਹਿਰਾਵੇ ਵਾਲੇ ਅੰਦਰਲੇ ਦੁਸ਼ਮਣਾਂ ਨੂੰ ਵੀ। ਮੈਂ ਬੇਨਤੀ ਕਰਾਂ, ਜੋ ਦਮਦਮੀ ਟਕਸਾਲ ਦੀ ਮਰਿਆਦਾ ਹੈ ਨਾ, ਉਹ ਬਾਬਾ ਜੀਵਨ ਸਿੰਘ ਸਾਹਿਬ ਜੀ ਨੇ ਜੋ ਸ੍ਰੀ ਗੁਰ ਕਥਾ ਦੇ ਅੰਦਰ ਲਿਖੀ ਹੋਈ ਹੈ ਨਾ, ਉਹ ਮਰਿਆਦਾ ਚੱਲਦੀ ਆ ਰਹੀ ਜੀ। ਦਮਦਮੀ ਟਕਸਾਲ ਦੀ ਮਰਿਆਦਾ ਕੋਈ ਵੱਖਰੀ ਨਹੀਂ। ਕਲਗੀਧਰ ਸਾਹਿਬ ਜੀ ਦੇ ਸਿਰਮੌਰ ਕਵੀਆਂ ਦੇ ਵਿੱਚੋਂ ਕਵੀ ਬਾਬਾ ਜੀਵਨ ਸਿੰਘ ਸਾਹਿਬ ਜੀ ਜੋ ਮਰਿਆਦਾ ਸ੍ਰੀ ਗੁਰ ਕਥਾ ਦੇ ਅੰਦਰ ਲਿਖੀ ਹੈ, ਇੱਕ ਇੱਕ ਸ਼ਬਦ ਅੰਮ੍ਰਿਤ ਸੰਚਾਰ ਦਾ ਮਿਲਾ ਕੇ ਦੇਖ ਲਿਓ। ਬਾਬਾ ਜੀਵਨ ਸਿੰਘ ਸਾਹਿਬ ਜੀ ਦੀ ਲਿਖੀ ਹੋਈ ਮਰਿਆਦਾ ਅੱਜ ਦਮਦਮੀ ਟਕਸਾਲ ਦੇ ਅੰਦਰ ਵਿਦਮਾਨ ਹੈ, ਪ੍ਰਚਲਿਤ ਹੈ। ਉਹ ਸੱਚ ਦੇ ਲਿਖਾਰੀ ਦੀ ਮਰਿਆਦਾ, ਉਹ ਸੱਚ ਦੀ ਮਰਿਆਦਾ ਅੱਜ ਧਰਮ ਦੇ ਵਿਰੋਧੀਆਂ ਦੇ ਅੱਖਾਂ ਦੇ ਅੰਦਰ ਖਟਕਦੀ ਪਈ ਹੈ। ਖਾਲਸਾ ਜੀ, ਜਦੋਂ ਲੋਕ ਸਮਾਂ ਸੀ ਤਲਵਾਰ ਦਾ, ਗੁਰੂ ਕੇ ਲਾਲਾਂ ਨੇ ਜ਼ੁਲਮ ਦਾ ਜਵਾਬ ਤਲਵਾਰ ਦੇ ਨਾਲ ਦਿੱਤਾ। ਅੱਜ ਸਮਾਂ ਹੈ ਵਿਚਾਰ ਦਾ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ ਦੇ ਅੰਦਰ ਉਹਨਾਂ ਪੰਥ ਵਿਰੋਧੀ ਤਾਕਤਾਂ ਨੂੰ ਲਲਕਾਰ ਕਰਕੇ ਕਹਿੰਦੇ ਆ, ਜੇ ਤੁਹਾਡੇ ਹਿਰਦੇ ਦੇ ਅੰਦਰ ਕੋਈ ਸ਼ੱਕ ਹੈ, ਕੋਈ ਸ਼ੁਬਾ ਹੈ, ਕਿਸੇ ਤਰ੍ਹਾਂ ਦੀ ਊਚ ਨੀਚ ਹੈ, ਬੈਠ ਕੇ ਵਿਚਾਰ ਕਰੋ। ਜਿੱਥੇ ਮਰਜ਼ੀ ਸਾਨੂੰ ਬੁਲਾਓ, ਜਗ੍ਹਾ ਵੀ ਤੁਹਾਡੀ, ਟਾਈਮ ਵੀ ਤੁਹਾਡਾ, ਚੈਲੰਜ ਹੈ ਸਾਡਾ, ਜਿੱਥੇ ਬੁਲਾਓਗੇ ਆਵਾਂਗੇ, ਵਿਚਾਰ ਕਰਨ ਵਾਸਤੇ ਤਿਆਰ ਹਾਂ। ਪੰਥ ਵਿਰੋਧੀ ਤਾਕਤਾਂ ਦਾ ਮੂੰਹ ਸ਼ਬਦ ਦੀ ਵਿਚਾਰ, ਇਤਿਹਾਸ ਦੀ ਵਿਚਾਰ ਦੇ ਨਾਲ ਵੀ ਭੰਨੇ ਜਾਣਗੇ। ਮੇਰਾ ਸਮਾਂ 15 ਮਿੰਟ ਸੀ, ਜਿਸ ਦੀ ਸਮਾਪਤੀ ਹੈ। ਇਤਿਹਾਸ ਕਦੇ ਕੋਈ ਵਿਦਵਾਨ ਪੂਰਾ ਕਥਨ ਨਹੀਂ ਕਰ ਸਕਦਾ, ਕਦੇ ਵੀ ਨਹੀਂ। ਕੋਈ ਵੀ ਐਸਾ ਇਤਿਹਾਸ ਦਾ ਪ੍ਰਸੰਗ ਨਹੀਂ ਜਿਹੜਾ ਕਦੇ ਕੋਈ ਵਕਤਾ ਦਾਅਵਾ ਕਰ ਦੇਵੇ ਕਿ ਮੈਂ ਸੰਪੂਰਨ ਸੁਣਾ ਦਿੱਤਾ, ਤੇ ਜਦੋਂ ਸਮੇਂ ਦੀ ਘਾਟ ਹੋਵੇ ਤੇ ਕੁੱਜੇ 'ਚ ਸਮੁੰਦਰ ਪਾਉਣਾ ਹੋਵੇ, ਫਿਰ ਬਾਤ ਹੋਰ ਵੀ ਕਠਿਨ ਹੋ ਜਾਂਦੀ ਹੈ। ਐਸੇ ਅਗੰਮੀ ਪੁਰਖ ਸਾਹਿਬੇ ਕਮਾਲ ਵਹਿ ਪ੍ਰਗਟਿਓ ਮਰਦ।